ਆਪਣੇ ਸਾਰਿਆਂ ਦੇ ਜਨਮ ਹੋਏ ਨੇ, ਜੇ ਜਨਮ ਹੋਇਆ ਤਾਂ ਮੌਤ ਵੀ ਹੈ। ਅਵਤਾਰ ਦਾ ਜਨਮ ਨਹੀਂ ਹੁੰਦਾ, ਅਵਤਾਰ ਤਾਂ ਪ੍ਰਕਾਸ਼ ਹੁੰਦਾ। ਤਾਈਓ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ, ਪ੍ਰਗਟ ਹੋਏ ਮਹਾਰਾਜ। ਜਦੋਂ ਦਾਈ ਦੇ ਹੱਥਾਂ ਵਿੱਚ ਮਹਾਰਾਜ, ਉਹਨੂੰ ਕੋਈ ਪਤਾ ਨਹੀਂ ਲੱਗਿਆ ਵੀ ਕੀ ਬਣਿਆ, ਪ੍ਰਕਾਸ਼ ਹੋਇਆ। ਹਰਦਿਆਲ ਪੰਡਤ ਨੇ ਪੁੱਛਿਆ, ਉਸ ਵੇਲੇ ਦਾ ਕੀ ਨਜ਼ਾਰਾ ਸੀ, ਕੀ ਦੇਖਿਆ ਤੂੰ? ਹੱਥ ਜੋੜ ਲਏ। ਕੱਤਕ ਦੀ ਪੂਰਨਮਾਸ਼ੀ ਦਾ ਪ੍ਰਕਾਸ਼ ਸੀ ਮਹਾਰਾਜ ਦਾ। ਕਹਿੰਦੀ, ਪੰਡਤ ਜੀ ਮੈਨੂੰ ਨਹੀਂ ਪਤਾ ਲੱਗਿਆ ਕੀ ਹੋਇਆ, ਮੈਂ ਤਾਂ ਬੇਸੁਰਤ ਸੀ, ਮੈਨੂੰ ਕੋਈ ਪਤਾ ਨਹੀਂ ਮੈਂ ਕੀ ਕਰ ਰਹੀ ਹਾਂ। ਇੱਕ ਪ੍ਰਕਾਸ਼ ਹੋਇਆ, ਪ੍ਰਕਾਸ਼ ਦੇ ਨਾਲ ਆ ਬਾਲਕ ਦਾ ਜਨਮ ਹੋਇਆ। ਉਹਨਾਂ ਵਾਸਤੇ ਤਾਂ ਬਾਲਕ ਹੀ। ਪ੍ਰਕਾਸ਼, ਮੈਂ ਪ੍ਰਕਾਸ਼ ਦੇਖਿਆ, ਮੈਂ ਕੁਝ ਦੱਸ ਨਹੀਂ ਸਕਦੀ ਵੀ ਕੀ ਬਣਿਆ। ਜਦੋਂ ਹਰਦਿਆਲ ਪੰਡਤ ਨੇ ਨਾਮ ਗੁਰੂ ਨਾਨਕ ਸਾਹਿਬ ਦਾ ਰੱਖਿਆ ਨਾਨਕ, ਇਹ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਉਂਦਾ, ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਇਹ ਕਿੱਦਾਂ ਦਾ ਨਾਮ ਰੱਖ ਦਿੱਤਾ ਪੰਡਤ ਜੀ? ਕਹਿੰਦੇ ਕੀ ਗੱਲ ਹੋਈ? ਉਹ ਮਹਾਰਾਜ, ਇਹ ਤਾਂ ਹਿੰਦੂਆਂ ਤੇ ਮੁਸਲਮਾਨਾਂ ਦਾ ਸਾਂਝਾ ਨਾਮ ਹੈ। ਹਰਦਿਆਲ ਪੰਡਤ ਜੀ ਕਹਿੰਦੇ ਵੀ ਮੈਂ ਤਾਂ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ। ਇਹ ਉਹ ਅਵਤਾਰ ਨੇ ਜਿਨ੍ਹਾਂ ਨੇ ਹਰਨਾਕਸ਼ ਨੂੰ ਮਾਰਿਆ ਸੀ, ਜਿਨ੍ਹਾਂ ਨੇ ਰਾਵਣ ਦੀਆਂ 10 ਗਰਦਨਾਂ ਮਰੋੜੀਆਂ ਸੀ। ਇਹ ਉਹ ਨੇ, ਇਹਨਾਂ ਦੇ ਸਿਰ ਤੇ ਛਤਰ ਝੁੱਲੇਗਾ। ਮੈਂ ਤਾਂ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ। ਪਟਵਾਰੀ ਜੀ, ਮਹਿਤਾ ਜੀ, ਤੁਸੀਂ ਦੇਖੋਗੇ, ਦੇਖਣਾ ਇਹਨਾਂ ਦੇ ਸਿਰ ਤੇ ਛਤਰ ਝੁੱਲਣਾ। ਇਹਨਾਂ ਨੂੰ ਹਿੰਦੂ ਵੀ ਮੰਨਣਗੇ ਤੇ ਮੁਸਲਮਾਨ ਵੀ ਮੰਨਣਗੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਇਹ ਸਾਂਝੇ ਰਹਿਬਰ ਹੋਣਗੇ। ਤੂੰ।